ਇੱਕ ਸੰਤਾਂ ਲਵੇ ਭਾਈ ਇੱਕ ਮੁੰਡਾ ਆਇਆ ਤੇ ਉਹ ਸੰਤਾਂ ਨੂੰ ਕਹਿਣ ਲੱਗਿਆ, ਕਹਿੰਦਾ ਬਾਬਾ ਜੀ ਮੈਨੂੰ ਤੁਸੀਂ ਆਪਦਾ ਚੇਲਾ ਬਣਾ ਲਓ ਤੇ ਤੁਸੀਂ ਮੇਰੇ ਗੁਰੂ ਬਣ ਜਾਓ। ਤਾਂ ਸੰਤ ਕਹਿਣ ਲੱਗੇ, ਭਾਈ ਇਹ ਬਹੁਤ ਕੰਮ ਔਖਾ ਹੈ, ਤੇਰੇ ਵੱਸ ਦਾ ਰੋਗ ਨਹੀਂ। ਉਹ ਕਹਿੰਦਾ ਨਹੀਂ, ਮੇਰੇ ਦਿਲ ਦੀ ਤਮੰਨਾ ਹੈ ਕਿ ਮੈਂ ਭਗਤੀ ਕਰਾਂ, ਉਹ ਰੱਬ ਦਾ ਨਾਂ ਲਵਾਂ। ਤਾਂ ਸੰਤਾਂ ਨੇ ਭਾਈ ਉਸ ਮੁੰਡੇ ਨੂੰ ਚੇਲਾ ਬਣਾ ਲਿਆ ਤੇ ਸੰਤ ਕਹਿਣ ਲੱਗੇ, ਭਾਈ ਅੱਜ ਤੋਂ ਬਾਅਦ ਤੂੰ ਭਗਤੀ ਕਰਿਆ ਕਰ, ਸਵੇਰੇ ਸੁਨੇਹਾ ਉੱਠਿਆ ਕਰ, ਨਹਾਇਆ ਧੋਇਆ ਕਰ, ਉਹ ਪਰਮਾਤਮਾ ਦਾ ਨਾਂ ਲਿਆ ਕਰ ਤੇ ਉਹਦੀ ਰਜ਼ਾ ਦੇ ਵਿੱਚ ਰਿਹਾ ਕਰ। ਤਾਂ ਉਹ ਮੁੰਡਾ ਕਹਿੰਦਾ ਠੀਕ ਹੈ ਬਾਬਾ ਜੀ। ਤਾਂ ਉਹ ਮੁੰਡਾ ਉਦਾਂ ਹੀ ਕਰਨ ਲੱਗਿਆ ਜਿਵੇਂ ਸੰਤਾਂ ਨੇ ਉਸ ਨੂੰ ਆਖਿਆ ਸੀ ਤੇ ਉਹ ਸੰਤ ਬਣ ਗਿਆ। ਇੱਕ ਦਿਨ ਉਹ ਤੁਰਿਆ ਜਾਂਦਾ ਜਾਂਦਾ ਇੱਕ ਪਿੰਡ ਵਿੱਚ ਵਗ ਗਿਆ। ਉੱਥੇ ਇੱਕ ਝੌਰੀ ਦਾਣੇ ਭੁੰਨੀ ਜਾਂਦੀ ਸੀ ਭੱਠੀ ਤੇ, ਤੇ ਉਹ ਉਸ ਭੱਠੀ ਦੇ ਲਵੇ ਜਾ ਕੇ ਬਹਿ ਗਿਆ। ਜਦੋਂ ਉਹ ਭੱਠੀ ਦੇ ਲਵੇ ਜਾ ਕੇ ਬਹਿ ਗਿਆ ਤਾਂ ਉਹ ਮਾਈ ਨੇ ਦੇਖਿਆ ਵੀ ਇਹ ਤਾਂ ਕੋਈ ਰੱਬ ਦਾ ਪਿਆਰਾ ਲੱਗਦਾ ਹੈ ਤੇ ਉਸਨੇ ਇੱਕ ਮੁੱਠੀ ਦਾਣਿਆਂ ਦੀ ਉਸ ਸੰਤ ਨੂੰ ਦੇਤੀ ਤੇ ਉਹ ਖਾਣ ਲੱਗ ਗਿਆ। ਇੰਨੇ ਠੰਡ ਦਾ ਟਾਈਮ ਸੀ ਤੇ ਹਨੇਰਾ ਹੋਣ ਲੱਗਿਆ ਤੇ ਮਾਤਾ ਨੇ ਦੇਖਿਆ ਵੀ ਇਹ ਤਾਂ ਫੇਰ ਵੀ ਨਹੀਂ ਗਿਆ, ਇੱਥੇ ਹੀ ਬੈਠਾ ਵੀ ਇਹ ਕੌਣ ਹੋ ਸਕਦਾ, ਇਹ ਤਾਂ ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਕੋਈ ਫਕੀਰ ਲੱਗਦਾ, ਕੋਈ ਰੱਬ ਦਾ ਪਿਆਰਾ ਲੱਗਦਾ। ਤਾਂ ਮਾਤਾ ਨੇ ਫੇਰ ਉਸ ਨੂੰ ਦੋ ਮੁੱਠੀਆਂ ਹੋਰ ਭਰ ਕੇ ਦਾਣਿਆਂ ਦੀਆਂ ਦਿੱਤੀਆਂ ਤੇ ਉਹਨੇ ਫੇਰ ਫੜ ਲਈਆਂ ਤੇ ਉਹ ਫੇਰ ਉਹ ਦਾਣੇ ਖਾਣ ਲੱਗ ਗਿਆ। ਇੰਨੇ ਹਨੇਰਾ ਹੋ ਗਿਆ ਤੇ ਉਹ ਮਾਤਾ ਜਿਹੜੀ ਦਾਣੇ ਭੁੰਨ ਰਹੀ ਸੀ ਤਾਂ ਆਪਦੇ ਘਰੇ ਚਲੀ ਗਈ। ਠੰਡ ਦਾ ਟਾਈਮ ਸੀ ਤੇ ਉਸਨੇ ਕੀ ਕਰਿਆ, ਉਹ ਜਿਹੜਾ ਭੱਠੀ ਵਾਲਾ ਮੋਗਾ ਹੁੰਦਾ ਉਸ ਦੇ ਅੱਗੇ ਬੋਰੀ ਵਿਛਾਈ ਤੇ ਉੱਥੇ ਹੀ ਸੌਂ ਗਿਆ। ਉੱਥੇ ਦਾ ਇੱਕ ਰਾਜਾ ਸੀ ਤੇ ਉਹ ਰਾਜੇ ਦੇ ਪਹਿਰੇਦਾਰ ਜਦੋਂ ਰਾਤ ਨੂੰ ਪਹਿਰਾ ਦਿੰਦੇ ਦਿੰਦੇ ਉੱਥੇ ਆਏ ਤਾਂ ਉਹਨਾਂ ਨੇ ਦੇਖਿਆ ਵੀ ਇੱਕ ਸੰਤ ਭੱਠੀ ਦੇ ਮੂਹਰੇ ਪਿਆ ਤੇ ਉਹ ਸੁੱਤਾ ਪਿਆ, ਉਹ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਪਿਆ। ਉਹ ਪਹਿਰੇਦਾਰਾਂ ਨੇ ਜਾ ਕੇ ਉਹ ਰਾਜੇ ਨੂੰ ਕਿਹਾ ਵੀ ਐਂ ਕਰਕੇ ਉੱਥੇ ਇੱਕ ਸਾਧੂ ਪਿਆ ਤੇ ਆਰਾਮ ਕਰ ਰਿਹਾ ਹੈ। ਤੇ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਵੀ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਉਹ ਇੱਕ ਭੱਠੀ ਦੇ ਮੂਹਰੇ ਹੀ ਸੌਂ ਗਿਆ। ਤਾਂ ਰਾਜਾ ਕਹਿੰਦਾ ਤੇ ਉਹ ਸਾਧੂ ਨੂੰ ਬੁਲਾ ਕੇ ਲਿਆਓ। ਤਾਂ ਉਹ ਪਹਿਰੇਦਾਰ ਉਹ ਸਾਧੂ ਲਵੇ ਆਏ ਤੇ ਸਾਧੂ ਨੂੰ ਕਹਿਣ ਲੱਗੇ, ਕਹਿੰਦੇ ਬਾਬਾ ਜੀ ਤੁਹਾਨੂੰ ਰਾਜਾ ਸਾਹਿਬ ਸੱਦਦੇ ਨੇ, ਤੁਸੀਂ ਸਾਡੇ ਨਾਲ ਚੱਲੋ। ਤਾਂ ਸਾਧੂ ਬੋਲਿਆ, ਕਹਿੰਦਾ ਰਾਜੇ ਨੂੰ ਮੇਰੇ ਤੱਕ ਕੀ ਲੋੜ ਪੈ ਗਈ, ਨਾਲੇ ਮੈਂ ਸਾਧੂ ਲਵੇ ਕੀ ਕਰਨ ਜਾਣਾ, ਮੈਂ ਕਿਹੜਾ ਕੁਛ ਮੰਗਣਾ ਜਾਂ ਕੁਛ ਲੈਣਾ, ਇਸ ਕਰਕੇ ਮੈਂ ਕਾਹਤੋਂ ਰਾਜੇ ਲਵੇ ਜਾਵਾਂ। ਜੇ ਭਾਈ ਰਾਜੇ ਨੂੰ ਕੋਈ ਲੋੜ ਆ ਤਾਂ ਉਹ ਮੇਰੇ ਲਵੇ ਆ ਕੇ ਪੁੱਛ ਲੇ। ਤਾਂ ਉਸਨੇ ਜਿਹੜੇ ਪਹਿਰੇਦਾਰ ਸੀ ਉਹੀ ਜਾ ਕੇ ਉਹਨਾਂ ਨੇ ਰਾਜੇ ਨੂੰ ਦੱਸਤਾ ਵੀ ਸਾਧੂ ਨਹੀਂ ਆ ਰਹੇ ਤੇ ਉਹ ਕਹਿੰਦੇ ਵੀ ਜੇ ਰਾਜੇ ਨੂੰ ਕਾਹੇ ਚੀਜ਼ ਦੀ ਲੋੜ ਹੈ ਤਾਂ ਮੇਰੇ ਲਵੇ ਆ ਜੇ। ਤਾਂ ਰਾਜਾ ਉਹ ਸਾਧੂ ਲਵੇ ਆਇਆ ਤੇ ਸਾਧੂ ਨੂੰ ਆ ਕੇ ਕਹਿਣ ਲੱਗਿਆ, ਕਹਿੰਦਾ ਬਾਬਾ ਜੀ ਐਂ ਦੱਸੋ ਤੁਹਾਨੂੰ ਇੱਥੇ ਨੀਂਦ ਕਿਵੇਂ ਆ ਗਈ? ਮੈਂ ਇੰਨੇ ਪੋਲੇ ਗੱਦਿਆਂ ਤੇ ਸੁੱਤਾ ਸੀ ਤੇ ਵਧੀਆ ਮਫਲਬ ਦੇ ਗੱਦੇ ਸੀ, ਮੈਨੂੰ ਉੱਥੇ ਨੀਂਦ ਨਹੀਂ ਆਈ, ਤੁਸੀਂ ਇੱਕ ਭੱਠੀ ਦੇ ਮੂਹਰੇ ਸੌਂ ਗਏ। ਉਹ ਕਹਿੰਦੇ ਭਾਈ ਤੇਰੇ ਤੇ ਮੇਰੇ 'ਚ ਵੀ ਬਹੁਤ ਫਰਕ ਹੈ, ਤੂੰ ਸਾਰੀ ਰਾਤ ਸੋਚਾਂ ਦੇ ਵਿੱਚ ਲੰਘਾਤੀ, ਤੈਨੂੰ ਤਾਂ ਨਹੀਂ ਨੀਂਦ ਆਈ, ਤੇ ਮੈਂ ਉਹ ਦਾਤੇ ਦੀ ਰਜਾ ਦੇ ਵਿੱਚ ਸੀ ਤੇ ਉਹ ਪਿਆਰੇ ਦੀ ਭਾਲ ਦੇ ਵਿੱਚ ਸੀ, ਮੈਨੂੰ ਤਾਂ ਨੀਂਦ ਆ ਗਈ। ਫਰਕ ਇੰਨਾ ਕੀ ਹੈ, ਤੂੰ ਸੋਚਾਂ ਦੇ ਵਿੱਚ ਲੰਘਾਤੀ, ਮੈਂ ਉਹ ਪਿਆਰੇ ਦੀ ਰਜਾ ਦੇ ਵਿੱਚ ਰਾਤ ਲੰਘਾਤੀ, ਤੇ ਇਸ ਕਰਕੇ ਤੈਨੂੰ ਸੋਚਾਂ ਕਰਕੇ ਨਹੀਂ ਨੀਂਦ ਆਈ, ਮੈਨੂੰ ਉਹ ਪਿਆਰੇ ਦੀ ਯਾਦ ਵਿੱਚ ਨੀਂਦ ਆ ਗਈ। ਜਦੋਂ ਸੁਬਾਹ ਉੱਠਿਆ ਮੈਂ ਭਜਨ ਬੰਦਗੀ ਕਰੀ ਤੇ ਮੈਨੂੰ ਜਾਗ ਆ ਗਈ, ਤੇ ਇਹ ਫਰਕ ਇੰਨਾ ਹੀ ਹੈ। ਇਸ ਕਰਕੇ ਜੇ ਤੈਂ ਨੀਂਦ ਲਿਆਉਣੀ ਹੈ ਤਾਂ ਉਹ ਪ੍ਰਮਾਤਮਾ ਦੀ ਰਜਾ ਦੇ ਵਿੱਚ ਰਿਹਾ ਕਰ, ਉਹ ਦਾਤੇ ਦੀ ਰਜਾ ਦੇ ਵਿੱਚ ਰਿਹਾ ਕਰ, ਫੇਰ ਬੰਦਾ ਸੁਖੀ ਰਹਿੰਦਾ। ਇੰਨੀ ਗੱਲ ਸੁਣ ਕੇ ਰਾਜਾ ਹੈਰਾਨ ਰਹਿ ਗਿਆ ਤੇ ਉਹ ਸੰਤਾਂ ਦੇ ਪੈਰੀ ਹੱਥ ਲਾਉਣ ਲੱਗ ਗਿਆ। ਤੇ ਇੰਨੀ ਕਹਿ ਕੇ ਫਿਰ ਸੰਤ ਉੱਥੋਂ ਰਾਜੇ ਨੂੰ ਸਮਝਾ ਕੇ ਉੱਥੋਂ ਚਲੇ ਗਏ ਤੇ ਰਾਜੇ ਦੇ ਦਿਮਾਗ ਦੇ ਵਿੱਚ ਵੜ ਗਈ ਤੇ ਰਾਜਾ ਵੀ ਫਿਰ ਉਹ ਪਰਮਾਤਮਾ ਦੇ ਭਾਣਾ ਮੰਨਣ ਲੱਗ ਗਿਆ ਤੇ ਭਜਨ ਬੰਦਗੀ ਕਰਨ।